ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਡੇ 10ਵੀਂ ਦੀ ਸਟਾਰਟਿੰਗ ਕਰਨ ਜਾ ਰਹੇ ਹਾਂ ਜੀ। ਸਕੂਲ ਦੇ ਵਿੱਚ ਪਹੁੰਚ ਚੁੱਕੇ ਸੀ, ਬੱਚੇ ਆਪਣੇ ਕੋਲੇ ਆ ਗਏ। ਟਾਈਮ 6 ਵਜੇ ਦਾ ਹੋ ਚੁੱਕਿਆ ਹੈਗਾ। ਸਵਾਗਤ ਹੈ ਤੁਹਾਡਾ ਆਪਣੇ YouTube channel TEAM ANGREJ ਉੱਤੇ। ਤੇ ਬਹੁਤ ਵੱਡਾ ਸਹਿਯੋਗ ਭਰਾਵਾਂ ਨੇ ਕੱਲ੍ਹ ਵੀ ਦਿੱਤਾ, ਅੱਜ ਵੀ ਵੀਰਾਂ ਨੇ ਸਹਿਯੋਗ ਦੇ ਰਹੇ ਹੈਗੇ। ਤੇ ਆਪਾਂ ਤੁਹਾਡੇ ਨਾਲ ਸਾਂਝਾ ਕਰਾਂਗੇ ਕਿ ਜਿਹੜੇ ਵੀਰ ਆਪਣੇ ਨਾਲ ਆਪਣੀ ਸਪੋਰਟ ਕਰਦੇ ਆ, ਤਾਂ ਵਾਹਿਗੁਰੂ ਅੱਗੇ ਅਰਦਾਸ ਆ ਕਿ ਉਹਨਾਂ ਦੇ ਪਰਿਵਾਰਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ। ਤਾਂ ਵੀਰੋ, ਬਹੁਤ ਵੱਡੀ ਇੱਕ ਸੇਵਾ ਹੈਗੀ, ਜੇਕਰ ਆਪਾਂ ਬੱਚਿਆਂ ਦੇ ਲਈ ਆਪਾਂ ਉਹ ਸੇਵਾ ਕਰਦੇ ਆਂਗੇ। ਤਾਂ ਆਪਣੇ ਕੋਲੇ ਬੱਚੇ ਪਹੁੰਚ ਚੁੱਕੇ ਆ ਜੀ। ਜਿਵੇਂ ਜਿਵੇਂ ਆਪਾਂ ਆਪਣੇ ਡੇ ਦੀ, ਜਿਵੇਂ ਜਿਵੇਂ ਆਪਣੇ ਬਲੌਗ ਦੀ ਸਟਾਰਟਿੰਗ ਆ, ਮਤਲਬ ਜੋ ਵੀ ਜਿਵੇਂ ਜਿਵੇਂ ਬੱਚੇ ਆਪਣੇ ਜੋ ਵੀ ਪ੍ਰੈਕਟਿਸ ਕਰਦੇ ਹੈਗੇ, ਉਹ ਸਾਰੀ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ। ਤੇ ਧੰਨਵਾਦ ਆ ਤੁਹਾਡਾ, ਤੁਸੀਂ ਦੇਖਦੇ ਰਹੋ। ਹੌਲੀ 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 ਪੁੱਤ, ਹੌਲੀ, ਇੱਕ ਇੱਕ ਪੇਜ 'ਚ। ਮਿਲਦੇ ਆ ਜੀ ਤੁਹਾਨੂੰ ਅੱਗੇ ਅੱਗੇ, ਜਿਵੇਂ ਆਪਾਂ ਬਲੌਗ ਤਿਆਰ ਕਰਦੇ ਆ ਉਸ ਤਰੀਕੇ ਨਾਲ। ਉਰੇ ਆ, ਉਰੇ ਆ। ਕੀ ਗੱਲ, ਕੀ ਗੱਲ, ਆਇਆ ਨਹੀਂ ਹੈ?
ਲੇਟ ਆ ਗਿਆ।
ਹੈ?
ਲੇਟ ਆ ਗਿਆ।
ਕੀ ਹੋ ਗਿਆ?
ਲੇਟ ਆ ਗਿਆ।
ਨਹੀਂ, 2 ਦਿਨ ਨਹੀਂ ਆਇਆ, ਉਹ ਦੱਸ। 2 ਦਿਨ ਆਏਗਾ ਤਾਂ ਨਹੀਂ?
ਇੱਕ ਦਿਨ ਬੁਖਾਰ ਹੋ ਗਿਆ।
ਹਾਂ।
ਫਿਰ ਕੰਨ ਠੀਕ ਹੋ ਗਿਆ।
ਕੰਨ ਦਾ ਸੀ, ਹੁਣ ਸਹੀ ਹੈ ਜਮਾ ਹੈ? ਚੱਲ ਫਿਰ ਬਾਈ ਆਉਂਦੇ, ਉਹਨਾਂ ਨੇ ਚੱਕਰ ਲਾ। ਚੱਲ। ਕੀ ਹੋ ਗਿਆ ਓਏ?
ਮੈਂ ਪਤਾ ਨਹੀਂ ਕਿਹਨੇ ਲੱਤ ਉਡਾ ਦੀ ਵਿਚਾਲੇ।
ਹੌਲੀ ਓਏ, ਹੌਲੀ ਹੌਲੀ ਹੌਲੀ, ਇੱਕ ਪੇਜ 'ਚ, ਇੱਕ ਪੇਜ 'ਚ ਚੱਲਦੇ ਜਾਓ, ਇੱਕ ਪੇਜ 'ਚ। ਕਹਿੰਦਾ ਨਹੀਂ, ਪੈਰ ਇੱਥੇ ਹੀ ਰਹਿਣਗੇ ਬਸ, ਠੀਕ ਆ? ਚੱਲ ਹੱਥ ਲਾਓ, ਚਲੋ।
ਲੱਭ।
ਤੇ ਘੱਟ ਖੁੱਲੇ ਆ ਪੈਰ। ਹਾਂ, ਹੁਣ ਸਹੀ ਆ। ਹਾਂ, ਚਲੋ ਚਲੋ ਚਲੋ, ਸਿਰ ਉੱਪਰ ਨੂੰ, ਸਿਰ ਐਂ ਅਸਮਾਨ ਕੰਨੀ ਹੋ ਜਾ ਕਰੇ ਦੂਜੇ ਪਾਸੇ।
ਜਿਹੜਾ ਹੱਥ ਤਾਂ ਜਾਂਦਾ ਨਾ।
ਪੈਰ ਨਹੀਂ ਇਕੱਠੇ ਕਰਨੇ ਕਿਸੇ ਨੇ। ਮੈਂ ਇੱਧਰ ਜਾਊਂਗਾ ਨਾ ਪੂਰਾ ਉੱਪਰ, ਠੀਕ ਆ? ਫਿਰ ਇੱਧਰ ਉੱਪਰ ਉੱਪਰ ਉੱਪਰ, ਸਿਰ ਨੂੰ ਪੂਰੇ ਨੂੰ। ਚਲੋ ਦੁਬਾਰੇ ਲਾਓ। ਸੁਖਮਨਦੀਪ ਨਾ ਜਾਓ ਜਾਣਾ। ਠੀਕ ਆ, ਸਟਾਪ। ਚਲੋ ਦੂਜੇ ਪਾਸੇ। ਕਿਉਂ ਨਹੀਂ ਲੱਗਦਾ? ਲੱਗੂਗਾ, ਕੋਸ਼ਿਸ਼ ਕਰ, ਲੱਗਣ ਲੱਗ ਜੂ ਹੌਲੀ ਹੌਲੀ।
ਲਾਓ ਲਾਓ ਲਾਓ, ਸ਼ਾਬਾਸ਼।
ਚਲੋ ਖੜੇ ਹੋ।
ਚੱਲ ਸਾਈਡ ਤੇ ਇੱਕ ਦੀ ਆ। ਹੁਣ ਧਿਆਨ ਨਾਲ ਦੇਖ ਲਓ, ਮੈਂ ਇੱਥੇ ਮੇਰੇ ਪੈਰ ਖੁੱਲੇ ਆ ਨਾ, ਮੈਂ ਪੈਰਾਂ ਨੂੰ ਐ ਘੁਮਾਊਂ, ਇੱਕ ਪਾਸੇ ਕਰੂੰ। ਆਹ ਪਹਿਲਾਂ ਇੱਧਰਲਾ ਕਰ ਲਿਆ ਪੈਰ, ਹੁਣ ਮੈਂ ਨਾਲ ਦੂਜਾ ਪਿੱਛੇ ਕਰ ਲਿਆ, ਇੱਧਰਲਾ ਕਰ ਲਿਆ, ਠੀਕ ਆ। ਹੁਣ ਮੈਂ ਆਹ ਗੋਡੇ ਤੇ ਬੈਠੂੰਗਾ ਇਹਦੇ, ਛਾਤੀ ਮੇਰੀ ਸਿੱਧੀ ਆ, ਦੇਖੋ, ਠੀਕ ਆ। ਕਰੋ ਇਹ ਐਕਸਰਸਾਈਜ਼, ਦੂਜੇ ਪਾਸੇ ਚਲੋ, ਠੀਕ ਆ। ਘੁਮਾਈ ਆ, ਘੁਮਾਈ ਆ, ਚਾਰ ਚਾਰ ਪੰਜ ਪੰਜ ਇੱਕ ਪਾਸੇ ਕਰੋ। ਬੈਲੈਂਸ ਬਣਾਉਣਾ ਸਿੱਖੋ। ਹਾਂ ਠੀਕ ਆ, ਗੋਡੇ ਤੇ ਹੱਥ ਧਰ ਲਓ, ਕੋਈ ਗੱਲ ਨਹੀਂ। ਜਿਹਦਾ ਬੈਲੈਂਸ ਨਹੀਂ ਬਣਦਾ ਨਾ, ਉਹ ਗੋਡੇ ਤੇ ਹੱਥ ਧਰ ਲਓ। ਜਿਹਦਾ ਬੈਲੈਂਸ ਨਹੀਂ ਬਣਦਾ ਉਹ ਗੋਡੇ ਤੇ ਹੱਥ ਧਰ ਲਿਆ ਕਰੋ, ਕੋਈ ਗੱਲ ਨਹੀਂ। ਠੀਕ ਆ, ਠੀਕ ਆ, ਚੱਲ ਖੋਲ ਕੇ, ਖੋਲ ਕੇ ਪੈਰ, ਠੀਕ ਆ। ਚਲੋ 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 ਚਲੋ, ਥੱਲੇ ਕੂਹਣੀ ਦੇ ਥੱਲੇ ਲੈ ਕੇ ਜਾਓ। ਚੱਲ ਠੀਕ ਆ, ਠੀਕ ਆ ਪ੍ਰਮੀਤ, ਠੀਕ ਆ। ਚਲੋ ਚਲੋ ਚਲੋ, ਖੜੇ ਹੋ, ਖੜੇ ਹੋ ਦੁਬਾਰੇ। ਕੋਈ ਓਏ ਪੈਰ ਨਹੀਂ ਇਕੱਠੇ ਕਰਨੇ ਹੈ, ਉੱਥੇ ਰੱਖ ਪੈਰ। ਚੱਲ ਥੱਲੇ ਲੈ ਕੇ ਜਾ। ਸੁਖਮਨਦੀਪ, ਗੋਡੇ ਮਾੜੇ ਖੋਲ ਕੇ ਅੱਗੇ ਤੋਂ ਪੈਰ ਨਾ ਇੰਨੇ ਖੋਲ ਲਓ ਪੈਰ, ਇੰਨੇ ਤੁਹਾਨੂੰ ਵਧੀਆ ਸੌਖੇ ਰਹੂਗਾ। ਇੰਨੇ ਪੈਰ ਖੋਲ ਲਓ ਬਸ, ਇੰਨੇ ਪੈਰ ਖੋਲ ਕੇ ਬਸ ਉਵੇਂ ਹੀ।
ਤੂੰ ਦੇਖ ਲੈ।
ਜਿਹਨੂੰ ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼।
ਪੈਰ ਜਿੰਨਾ ਹੋ ਸਕੇ ਗਾਂਹ ਲਿਆਇਆ ਕਰੋ।
ਤੇਰੇ ਨਾਲੋਂ ਤਾਂ ਸਿਆਣੀ ਆ ਉਹ।
ਕਿੰਨੇ ਕਿੰਨੇ ਲਾਤੇ?
ਪੰਜ ਪੰਜ ਹੋ ਗਏ ਦੋਨੇ ਪਾਸੇ।
ਦੋ ਅੱਗੇ ਪਿੱਛੇ ਪੈਰ, ਲੱਕ ਤੇ ਧਰ ਕੇ ਹੱਥ, ਲੰਮੇ ਲੰਮੇ ਕੱਢੋ ਪੈਰ, ਲੰਮੇ ਮਾੜੇ ਮਾੜੇ ਲੰਮੇ ਲੰਮੇ ਮਾੜੇ ਮਾੜੇ ਲੰਮੇ।
ਖੜਾ ਨਾ ਕਰ ਭਲਵਾਨ। ਤੁਸੀਂ ਖੜੇ ਹੋ ਯਾਰ। ਆ ਡੰਡਾ ਨਾ ਇੱਕ ਮਾਰਿਆ ਕਰ ਖਿੱਚ ਕੇ।
ਚੱਲ ਕੀ ਹੋ ਗਿਆ ਤੈਨੂੰ?
ਲਾ ਪੁੱਤ ਲਾ ਅੱਗੇ ਪਿੱਛੇ ਪੈਰ।
ਜਦੋਂ ਲੱਗ ਗਿਆ ਐਕਸਰਸਾਈਜ਼ ਕਰਨ, ਜਦੋਂ ਉਹ ਹਟ ਗਿਆ ਉਹਦੇ ਨਾਲ ਹੀ ਹਟ ਜਾਏਗਾ ਤੂੰ। ਜਦੋਂ ਤੋਂ ਪਹਿਲ ਬਾਅਦ ਚ ਹਟਿਆ ਕਰ। ਇਧਰ ਆ ਵਿਚਾਲੇ ਜਾਓ, ਪਾਣੀ ਪੂਣੀ ਪੀਓ, ਪਾਣੀ ਪੀ ਲਓ, ਜਾਓ। ਆ ਜਾ ਇੱਥੇ ਆ, ਇੱਧਰ ਆ, ਇੱਧਰ ਆ। ਘਰੋਂ ਕੀ ਕਹਿ ਕੇ ਆਉਣੇ ਹੋ? ਘਰੋਂ ਕੀ ਕਹਿ ਕੇ ਆਉਣੇ ਹੋ?
ਗਰਾਊਂਡ 'ਚ ਗਏ।
ਗਰਾਊਂਡ 'ਚ ਜਾਂਦੇ ਆ। ਘਰੋਂ ਕਹਿ ਕੇ ਆਉਣੇ ਗਰਾਊਂਡ 'ਚ ਜਾਂਦੇ ਆ। ਤੂੰ ਕੀ ਕਹਿ ਕੇ ਆਉਣਾ ਘਰੋਂ?
ਗਰਾਊਂਡ 'ਚ ਜਾਂਦੇ।
ਤੇ ਫਿਰ ਇੱਥੇ ਆਉਂਦੇ ਕਾਹਤੋਂ ਨਹੀਂ?
ਕੱਲ ਤਾਂ ਆਏ ਸੀਗੇ ਜੀ, ਅੱਜ ਨਹੀਂ ਆਏ, ਅੱਜ ਨਹੀਂ ਆਏ ਜੀ, ਕੱਲ ਤਾਂ ਆਏ।
ਹੈਂ? ਅੱਜ ਕਾਹਤੋਂ ਨਹੀਂ ਆਏ ਫਿਰ? ਆਪਾਂ ਰੈਸਟ ਪੁੱਤ ਮਹੀਨੇ 'ਚ ਇੱਕ ਹੀ ਉਹ ਕਰਨੀ ਆ। ਹੁਣ ਲਵਾਵਾਂ ਲੋੜਨੀਆਂ ਕਿਵੇਂ ਕਰਾਂ ਦੱਸ?
ਕੱਲ ਤੋਂ ਆਇਆ ਕਰਾਂਗੇ ਨਾਲ ਬਾਈ ਲਾ ਲੈਂਦੇ ਹੁਣ ਜੀ ਨਾਲ ਹੀ।
ਚੱਲ ਨਾਲ ਲਾ, ਵਧੀਆ ਤੂੰ ਚੰਗਾ ਗਾ, ਤਿਆਰੀ ਕਰਦਾ ਵਧੀਆ ਤੂੰ ਵੀ। ਓਏ ਇੱਧਰ ਜਾ ਕੇ ਮੇਰੇ ਕਿੰਨੀ ਆ ਤੇਰੀ ਵੀਡੀਓ ਪਊਗੀ ਹੁਣ, ਤੈਨੂੰ ਸਾਰੇ ਦੇਖਣਗੇ ਚੰਗਾ, ਜਿਹੜੇ ਜਿਹੜੇ ਤੈਨੂੰ ਜਾਣਦੇ ਆ ਪਿੰਡ 'ਚ। ਤੂੰ ਚੰਗਾ, ਤੇਰੇ ਤੇ ਤਾਂ ਹੀ ਜ਼ੋਰ ਲਾਉਣੇ ਆਗੇ। ਤੂੰ ਹੋਰ ਚੱਲ ਉੱਧਰ, ਇੱਧਰ ਚੱਲ, ਇੱਧਰ ਨਾਲ ਲਾ ਇਹਨਾਂ ਦੇ ਤੇਰੀ। ਬਹਾਨੇ ਬਾਜ ਆ, ਤੁਹਾਡੇ ਵਾਸਤੇ ਟਾਈਮ ਕੱਢ ਕੇ ਆਉਣੇ ਆਗੇ। ਆਪੇ ਲਾਉਣ ਵਾਲਾ ਕੰਮ ਹੀ ਹੋ ਗਿਆ ਤਾਂ।
ਕਿਹੜਾ ਕਹਿੰਦਾ ਆਉਣਾ ਨਹੀਂ? ਉਰੇ ਆ ਓਏ, ਖੜਾ ਉਰੇ ਆਈਂ, ਖੜਾ ਹੋ ਕੇ ਉਰੇ ਆ, ਉਰੇ ਆ।
ਲਾਓਗੇ ਤੁਸੀਂ?
ਆਉਣਾ ਕਿਉਂ ਨਹੀਂ? ਆਉਣਾ ਕਿਉਂ ਨਹੀਂ? ਹੈਂ?
ਆ ਵੀ ਤੇਰੇ ਨਾਲ ਹੀ ਆ।
ਪੱਟ ਫੁੱਲ ਜਾਣਗੇ, ਪੱਟ ਹੀ ਤਾਂ ਫੁਲਾਉਣੇ ਆ ਆਪਾਂ ਇੱਥੇ, ਹੋਰ ਕੀ ਕਰਨੇ ਆ?
ਹਲਾਈ ਜਦੋਂ ਪੁੱਤ ਲੱਤਾਂ।
ਇੰਨਾ ਤਾਂ ਆਪਾਂ ਜ਼ੋਰ ਲਾਇਆ ਹੀ ਨਹੀਂ ਹਜੇ, ਇੰਨਾ ਨਹੀਂ ਜ਼ੋਰ ਲਾਇਆ ਆਪਾਂ ਪੁੱਤ। ਚੱਲ ਚੱਲ ਚੱਲ, ਤੂੰ ਆਇਆ ਕਰ ਓਏ, ਚੰਗਾ? ਠੀਕ ਆ, ਡੇਲੀ ਆਉਣਾ ਚੰਗਾ? ਐਦੂੰ ਬਾਅਦ ਛੁੱਟੀ ਨਹੀਂ ਮਾਰਨੀ ਇੱਕ ਵੀ, ਚੰਗਾ? ਵਾਲ ਕੱਟ ਕੇ ਲਿਆਉਣੇ ਛੋਟੇ ਨਹੀਂ, ਮੈਂ ਤੇਰੇ ਨਾ ਆਹ ਉਹ ਟ੍ਰਿਮਰ ਲਿਆ ਕੇ ਕੱਟ ਦੂੰ ਤੇਰੇ ਵਾਲ ਮੈਂ, ਚੰਗਾ? ਸਾਰੇ, ਚੰਗਾ?
ਲੱਤਾਂ ਹਲਾਓ, ਪੂਰੀਆਂ ਹਲਾਓ ਲੱਤਾਂ।
ਢੰਗ ਨਾਲ ਬਹਿ ਜਾਣਾ ਤੁਸੀਂ ਸਿੱਧੇ ਹੋ ਕੇ, ਐਂ ਕਾਹਤੋਂ ਬੈਠੇ ਹੋ?
ਐ ਬੱਚੇ ਜਮਾ ਸਰੀਰ ਸਿੱਧਾ ਰੱਖੋ।
ਕਿੱਧਰ ਗਿਆ ਚੋਬਰ? ਹਾਂ, ਆਇਆ ਕਰੇਗਾ ਨਾ? ਡੇਲੀ ਆਉਣਾ ਹੈਗਾ, ਇੱਕ ਦਿਨ ਵੀ ਛੁੱਟੀ ਨਹੀਂ ਮਾਰਨੀ। ਮੈਂ ਕੱਲੇ ਕੱਲੇ ਦੇ ਫੋਨ ਲਾ ਕੇ ਪੁੱਛਿਆ ਕਰੂ ਹੁਣ ਘਰੇ। ਕਾਪੀ ਪਤਾ ਨਹੀਂ ਕਿੱਧਰ ਗਈ ਆਪਣੀ। ਆਇਆ ਕਰੇਗਾ ਗਰਾਊਂਡ 'ਚ? ਹੈਂ? ਕਦੇ ਖੇਤ ਕਦੇ ਕੰਮ ਹੁੰਦਾ ਨਾ, ਉਹ ਦਿਨੇ ਕਰਿਆ ਕਰ ਜਾਂ ਤੜਕੇ ਕਰਿਆ ਕਰ ਪਹਿਲਾਂ ਜਾ ਕੇ, ਪਰ ਗਰਾਊਂਡ 'ਚ ਲਾਜ਼ਮੀ ਆਉਣਾ ਗਾ, ਠੀਕ ਹੈ ਨਾ? ਛੁੱਟੀ ਕਿਸੇ ਨੇ ਨਹੀਂ ਮਾਰਨੀ ਓਏ। ਕਿੰਨੇ ਆਉਂਗਾ? ਚਲੋ ਸੈੱਟ, ਗੋ।
ਓ ਬਾਇਓ ਬਾਇਓ, ਰੇਤਾ ਉੱਠੂਗਾ, ਬਾਇਓ ਹੁਣ ਯਾਰ।
ਕਿਹੜਾ ਬੋਲਿਆ ਓਏ? ਜਿਹੜੀ ਬੜੀ ਲਤਰੋਈ ਚੱਲਦੀ ਹੈ ਨਾ, ਹਿਸਾਬ ਲਾ ਲਓ। ਐ ਨਹੀਂ ਪਤਾ ਇੱਥੋਂ ਉਹਨੂੰ 10 ਚੱਕਰ ਲਾਉਣੇ ਪੈ ਜਾਣ ਕਿ 15 ਲਾਉਣੇ ਪੈ ਜਾਣ। ਸਿਆਣੇ ਬਣ ਕੇ ਰਿਹਾ ਕਰੋ।
ਮੈਂ ਖਾ ਲੂੰਗਾ।
ਤਰਬੂਜ ਸਵਾਦ ਕਿਹਨੂੰ ਨੀ ਲੱਗਦਾ ਓਏ? ਤਰਬੂਜ ਵਧੀਆ ਕਿਹਨੂੰ ਲੱਗਦਾ?
ਚੱਲ ਨਾ ਖਾਓ ਯਾਰ, ਚੱਲ ਨਾ ਖਾ ਯਾਰ, ਨਾ ਖਾਈ।
ਓਏ ਬੋਲੋ ਨਾ ਓਏ।
ਕਰਤੇ ਸਟਾਰਟ। ਅੱਜ ਕੇਲਿਆਂ ਦੀ ਜਿਹੜੀ ਸੇਵਾ ਲਾਈ ਆ, ਉਹ ਆਪਣੇ ਕੇਲੇ ਆ ਗਏ ਸਾਰਿਆਂ ਨੂੰ? ਸਾਰਿਆਂ ਨੂੰ ਆ ਗਏ? ਤੇ ਸੋ ਆਪਣੇ ਕੋਲੇ ਕਹਿੰਦਾ ਮੇਰੇ ਕੰਨੀਓਂ ਸੇਵਾ ਲੱਗੂਗੀ ਕੱਲ੍ਹ ਨੂੰ ਜੀ। ਤੇ ਉਹਦਾ ਬਹੁਤ ਬਹੁਤ ਧੰਨਵਾਦ ਆ। ਪ੍ਰਮਾਤਮਾ ਚੜ੍ਹਦੀ ਕਲਾ ਦੇ ਵਿੱਚ ਰੱਖੇ, ਵਾਹਿਗੁਰੂ ਪਰਿਵਾਰ ਨੂੰ ਖੁਸ਼ੀਆਂ ਦੇਵੇ ਜੀ। ਸੋ ਹੋਰ ਵੀ ਜਿੰਨੇ ਵੀਰ ਆਪਣਾ ਸਾਥ ਦਿਓ, ਸਹਿਯੋਗ ਦਿਓ, ਤੇ ਜਿੰਨਾ ਵੀ ਆਪਾਂ ਹੋ ਸਕਦਾ ਬੱਚਿਆਂ ਨੂੰ ਡਾਈਟ ਦਿੰਦੇ ਆ ਜੀ, ਤਰਬੂਜ ਦੇ ਦਿੰਦੇ ਆ ਨਾਲ, ਕਿਉਂਕਿ ਤਰਬੂਜ ਗਰਮੀ ਦੇ ਵਿੱਚ ਚੰਗੇ ਆ ਜੀ, ਜ਼ੋਰ ਲੱਗਦਾ ਇਹਨਾਂ ਦਾ ਮਿਹਦੇ ਵਾਸਤੇ, ਇਹਨਾਂ ਦੇ ਲੀਵਰ।